ਓ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ, ਜਿੰਨਾ ਕਹਦੇ ਓਨਾ, ਵਛੇਰੀ ਸ਼ੌਕੀਨੀ ਦੇਖੋ। ਬਹੁਤ ਸੋਹਣਾ ਵਛੇਰਾ ਲੈ ਕੇ ਆਏ ਆ, ਪੂਰਾ ਚੰਗਾ ਤੇ ਸੋਹਣਾ, ਜਿੰਨਾ ਕਹਿੰਦੇ ਰੱਜ ਕੇ ਸੋਹਣਾ ਵਛੇਰਾ, ਪੂਰਾ ਚੰਗਾ ਵਛੇਰਾ। ਆਉਣ ਵਾਲੇ ਸਮੇਂ ਚੰਗਾ ਸਟਾਲੀਅਨ ਬਣੂਆ, ਪੂਰਾ ਸੋਹਣਾ ਵਛੇਰਾ ਹੈਗਾ। ਕੰਨ ਕਨੌਤੀ, ਨਿੱਕੇ ਕੰਨ ਦਾ, ਮੂੰਹ ਮਹਾਂਦਰੇ ਦਾ, ਪੂਰਾ ਸੋਹਣਾ ਪਿੱਠ ਪੁੜੇ ਦਾ। ਆਹ ਹਿੱਕ ਹੁੱਕ ਦੇਖੋ ਵਛੇਰੇ ਦੀ ਕੀ ਸੋਹਣੀ, ਚੈੱਕ ਕਰੋ ਖੜਨੀ ਖੁੜਨੀ, ਧੌਣ ਧਾਣ ਦੇਖੋ ਕੀ ਸੋਹਣਾ ਵਛੇਰਾ, ਪੂਰਾ ਸੋਹਣਾ ਵਛੇਰਾ ਮਿੱਤਰੋ। ਜੇ ਕਿਸੇ ਵੀਰ ਨੇ ਘਰੇ ਸਟਾਲੀਅਨ ਪਾਲਣਾ ਹੋਵੇ ਤਾਂ ਪੂਰਾ ਚੰਗਾ ਵਛੇਰਾ ਗਾ। ਵਛੇਰੇ ਕੰਨੀ ਮਾਰਿਓ ਨਿਗਾਹ, ਜਿਹੜੇ ਨੇ ਸਟਾਲੀਅਨ ਪਾਲਣਾ ਹੋਵੇ ਘਰੇ, ਪੂਰਾ ਸੋਹਣਾ ਬਣੂ, ਚੰਗਾ ਬਣੂ ਆਉਣ ਵਾਲੇ ਸਮੇਂ 'ਚ। ਬਾਕੀ ਜਿਹੜੀ ਬਲੱਡ ਲਾਈਨ ਆ ਵਛੇਰੇ ਦੀ, ਬਹੁਤ ਚੰਗੀ ਬਲੱਡ ਲਾਈਨ ਦਾ। ਅਠਾਹਠ ਇੰਚ ਦਾ ਇਹਦਾ ਪਿਓ ਹੈ ਤੇ ਤਰੇਹਠ ਇੰਚ ਮਾਂ ਦੀ ਹਾਈਟ ਹੈ। ਕੱਦ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਕਿੱਡਾ ਜਾਊ ਵਛੇਰੇ ਦਾ। ਪਿਓ ਦਾ ਕੱਦ ਵੀ ਬਹੁਤ ਵੱਡਾ ਤੇ ਮਾਂ ਦਾ ਵੀ ਬਹੁਤ ਵੱਡਾ ਕੱਦ ਹੈਗਾ ਤੇ ਪੂਰਾ ਚੰਗਾ ਵਛੇਰਾ ਬਣੂਆ। ਸਾਢੇ ਅੱਠ ਮਹੀਨਿਆਂ ਦਾ ਹਜੇ ਵਛੇਰਾ ਗਾ ਤੇ ਪੂਰਾ ਸੋਹਣਾ ਬਣਿਆ ਪਿਆ ਆ। ਤੁਸੀਂ ਦੇਖੋ ਕੰਨ ਕਨੌਤੀ, ਮੂੰਹ ਮਾ ਨਿੱਕਾ ਜਿਹਾ ਮੂੰਹ, ਪੂਰਾ ਸੋਹਣਾ ਵਛੇਰਾ ਲੰਬਾ ਤੇ ਆ ਕੰਨ ਦੇਖੋ, ਚੈੱਕ ਕਰੋ। ਖੜਨੀ ਤਾਂ ਬਾ ਕਮਾਲ ਹੈ ਹੀ ਹੈ। ਵਛੇਰਾ ਪੂਰਾ ਸੋਹਣਾ ਮਿੱਤਰੋ। ਜਿਹੜੇ ਵੀਰ ਨੇ ਚਾਹੀਦਾ ਹੋਵੇ, ਘਰੇ ਰੱਖਣਾ ਹੋਇਆ, ਉਹ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਜਿਹੜੇ ਵੀਰ ਨੇ YouTube ਤੇ ਐਡ ਲਵਾਉਣੀ ਹੋਈ, ਉਹ ਆਪਣਾ ਵਿੱਚ ਨੰਬਰ ਦਿੱਤਾ ਗਿਆ, ਉਹ 'ਤੇ ਆਪਣੇ ਨਾਲ ਕਰ ਲਿਓ ਸੰਪਰਕ। ਤੇ ਥੱਲੇ ਬਾਈ ਹੋਰਾਂ ਦਾ ਨੰਬਰ ਚੱਲੀ ਜਾਂਦਾ ਹੈਗਾ ਤੇ ਬਾਈ ਹੋਰਾਂ ਦਾ ਏਰੀਆ ਹੈਗਾ ਜਿਹੜਾ ਭੁੱਲਰੀਆਂ ਪਿੰਡ ਆ ਬਾਈ ਹੋਰਾਂ ਦਾ ਤੇ ਬਰੇਟੇ ਬੁਢਲਾਡੇ ਕੋਲੇ। ਤੇ ਕਰ ਲਿਓ ਬਾਈ ਹੋਰਾਂ ਨਾਲ ਸੰਪਰਕ ਜਿਹੜੇ ਨੇ ਵਛੇਰਾ ਲੈਣਾ ਹੋਇਆ, ਪੂਰਾ ਚੰਗਾ ਵਛੇਰਾ ਹੈਗਾ। ਤੇ ਬਾਕੀ ਜਿਹੜੇ ਨੇ ਆਪਣੇ YouTube ਤੇ ਐਡ ਲਵਾਉਣੀ ਹੋਈ, ਬਿਲਕੁਲ ਫ੍ਰੀ ਐਡ ਲਾਉਣੀ ਆ, ਉਹ ਆਪਣੇ ਨਾਲ ਸੰਪਰਕ ਕਰ ਲਓ। ਧੰਨਵਾਦ ਜੀ।